ਇੱਦਾਂ ਜਿੰਨਾ ਮਰਜ਼ੀ ਨਾਮ ਜਪੀ ਜਾ, ਜਿੰਨੀ ਮਰਜ਼ੀ ਬਾਣੀ ਪੜ੍ਹੀ ਜਾ, ਜਿੰਨਾ ਮਰਜ਼ੀ ਸੇਵਾ ਸਿਮਰਨ ਕਰੀ ਜਾ, ਇਹ ਤੇਰਾ ਕਿਸੇ ਕੰਮ ਨਹੀਂ। ਅੱਛਾ, ਸਾਡੇ ਗੁਰੂ ਸਾਹਿਬ ਨੇ ਸਾਨੂੰ ਬਹੁਤ ਸੌਖਾ ਤਰੀਕਾ ਦੱਸਿਆ ਵਾ ਪਰਮਾਤਮਾ ਤੱਕ ਪਹੁੰਚਣ ਦਾ, ਪਰਮਾਤਮਾ ਨੂੰ ਪ੍ਰਾਪਤ ਕਰਨ ਦਾ। ਅੱਛਾ, ਇੱਕ ਸਮਾਂ ਐਸਾ ਹੋਇਆ ਕਰਦਾ ਸੀ ਜਦੋਂ ਲੋਕ ਆਪਣੇ ਘਰ ਪਰਿਵਾਰ ਛੱਡ ਕੇ, ਆਪਣੇ ਬਾਲ ਬੱਚੇ ਛੱਡ ਕੇ, ਤੇ ਜਦੋਂ ਉਹ ਲੋਕ ਜੰਗਲਾਂ ਪਹਾੜਾਂ ਦੇ ਵਿੱਚ ਜਾ ਕੇ ਤਪੱਸਿਆ ਕਰਦੇ ਸੀਗੇ, ਆਪਣੇ ਪਰਿਵਾਰ ਛੱਡ ਦਿੰਦੇ ਸੀਗੇ, ਤੇ ਇਹ ਦਾਅਵਾ ਕਰਿਆ ਕਰਦੇ ਵੀ ਅਸੀਂ ਇੱਦਾਂ ਸਵਾਹ ਮਲ ਕੇ ਸਰੀਰ ਨੂੰ, ਜੇਕਰ ਮੌਸਮ ਸਿਆਲ ਦਾ ਵਾ ਤੇ ਠੰਡੇ ਪਾਣੀ ਦੇ ਵਿੱਚ ਸਮਾਧੀ ਲਾ ਕੇ, ਤੇ ਜੇਕਰ ਮੌਸਮ ਗਰਮੀ ਦਾ ਵਾ ਤੇ ਅੱਗ ਤਪਾ ਕੇ, ਧੂਣੀ ਤਪਾ ਕੇ, ਤੇ ਅੱਗ ਦੇ ਵਿੱਚ ਅਸੀਂ ਰਵਾਂਗੇ ਤੇ ਸਾਨੂੰ ਖਰੇ ਰੱਬ ਪ੍ਰਾਪਤ ਹੋ ਜਾਏਗਾ। ਤੇ ਮਹਾਰਾਜ ਕਹਿੰਦੇ ਸਰੀਰ ਨੂੰ ਕਸ਼ਟ ਦਿੱਤਿਆਂ ਰੱਬ ਪ੍ਰਾਪਤ ਨਹੀਂ ਹੋਣਾ। ਸੌਖਾ ਤਰੀਕਾ ਮਹਾਰਾਜ ਨੇ ਸਾਨੂੰ ਦਿੱਤਾ, ਆਪਣੇ ਘਰ ਪਰਿਵਾਰ ਦੇ ਵਿੱਚ ਰਹਿੰਦਿਆਂ, ਘਰ ਗ੍ਰਸਤ ਦੇ ਵਿੱਚ ਰਹਿੰਦਿਆਂ ਤੁਸੀਂ ਰੱਬ ਨੂੰ ਪ੍ਰਾਪਤ ਕਰ ਸਕਦੇ ਜੇ। ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਸੌਖੇ ਤਰੀਕੇ ਮਹਾਰਾਜ ਨੇ ਸਾਨੂੰ ਦਿੱਤੇ। ਕਿਰਤ ਕਰੋ, ਮਹਾਰਾਜ ਕਹਿੰਦੇ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਹੱਥਾਂ ਪੈਰਾਂ ਨਾਲ ਕੰਮ ਕਰ, ਕਿਰਤ ਕਰ ਤੇ ਤੇਰੇ ਅੰਦਰ ਪਰਮਾਤਮਾ ਦਾ ਨਾਮ ਹੋਵੇ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਨਾਮ ਜਪੋ, ਮਹਾਰਾਜ ਨੇ ਕਿਹਾ। ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਬੰਦਾ ਉੱਠਦਿਆਂ ਬਹਿੰਦਿਆਂ ਪਰਮਾਤਮਾ ਨਾਮ ਜਪੇ, ਸੌਂਦਿਆਂ ਜਾਗਦਿਆਂ ਪਰਮਾਤਮਾ ਨਾਮ ਜਪੇ। ਮਾਰਗ ਚਲਤ ਹਰੇ ਹਰ ਗਾਈਐ। ਮਾਰਗ ਚਲਤ ਭਾਵ ਕਿ ਕਿਤੇ ਘਰ ਨੂੰ ਜਾਣਾ, ਕਿਤੇ ਘਰ ਦੇ ਵਿੱਚੋਂ, ਮੰਨ ਲਓ ਹੁਣ ਤੁਸੀਂ ਗੁਰਦੁਆਰੇ ਆਏ ਜੇ, ਆਉਂਦਿਆਂ ਆਉਂਦਿਆਂ ਤੁਸੀਂ ਪਰਮਾਤਮਾ ਦਾ ਨਾਮ ਜਪਦੇ ਆਉਣਾ ਵਾ। ਮਾਰਗ ਚਲਤ ਹਰੇ ਹਰ ਗਾਈਏ, ਜਾਂਦੀ ਵਾਰੀ ਪਰਮਾਤਮਾ ਦਾ ਨਾਮ ਜਪਣਾ ਵਾ। ਖੇਤਾਂ 'ਚ ਕੰਮ ਕਰ ਰਹੇ ਨਾਮ ਜਪਣਾ ਵਾ, ਪੱਠੇ ਵੱਢ ਰਹੇ ਨਾਮ ਜਪਣਾ ਵਾ, ਸੌਖਾ ਕੰਮ। ਮਹਾਰਾਜ ਨੇ ਕਿਹਾ ਵੀ ਵੰਡ ਕੇ ਵੀ ਛਕੋ, ਜਿਹੜੀ ਕਿਰਤ ਕਰਨੀ ਆ ਉਸ ਕਿਰਤ ਦੇ ਵਿੱਚੋਂ ਵੰਡ ਕੇ ਛਕੋ। ਖਾਵੇਂ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵਾਧਰੋ ਜਾਈ। ਅੱਛਾ, ਮੈਂ ਬੇਨਤੀ ਕਰਾਂ ਵੀ ਸਾਨੂੰ ਨਾਮ ਜਪਣ ਦਾ ਮਹਾਰਾਜ ਨੇ ਹੁਕਮ ਕੀਤਾ, ਪਰ ਇੱਕ ਬੇਨਤੀ ਕਰ ਲਵਾਂ ਵੀ ਬੰਦਾ ਨਾਮ ਵੀ ਜਪੀ ਜਾਵੇ ਤੇ ਬੰਦੇ ਦੇ ਅੰਦਰ ਦਵੈਸ਼ ਹੋਵੇ, ਉਹ ਫਲਾਨਾ ਗਵਾਂਢੀ ਦਾ ਪੁੱਤ ਆ, ਉਹ ਮੇਰੇ ਤੋਂ ਅੱਗੇ ਕਿਉਂ ਲੰਘ ਗਿਆ ਵਾ। ਤੇ ਮਹਾਰਾਜ ਕਹਿੰਦੇ ਇੱਦਾਂ ਜਿੰਨਾ ਮਰਜ਼ੀ ਨਾਮ ਜਪੀ ਜਾ, ਜਿੰਨੀ ਮਰਜ਼ੀ ਬਾਣੀ ਪੜ੍ਹੀ ਜਾ, ਜਿੰਨਾ ਮਰਜ਼ੀ ਸੇਵਾ ਸਿਮਰਨ ਕਰੀ ਜਾ, ਇਹ ਤੇਰਾ ਕਿਸੇ ਕੰਮ ਨਹੀਂ ਜਿੰਨਾ ਚਿਰ ਤੂੰ ਆਪਣੇ ਅੰਦਰ ਦੀ, ਆਪਣੇ ਮਨ ਦੀ ਦਵੈਸ਼ ਨਹੀਂ ਛੱਡਦਾ। ਤੂੰ ਇਹ ਕਵੇਂ ਵੀ ਮੇਰਾ ਪੁੱਤ ਤੇ ਅਜੇ ਘੱਟ ਕਾਮਯਾਬ ਆ, ਗਵਾਂਢੀ ਦਾ ਪੁੱਤ, ਮੇਰੇ ਸ਼ਰੀਕ ਦਾ, ਮੇਰੇ ਭਰਾ ਦਾ ਪੁੱਤ ਜ਼ਿਆਦਾ ਕਾਮਯਾਬ ਹੋ ਗਿਆ ਵਾ, ਤੇਰੇ ਅੰਦਰ ਜੈਲਸੀ ਰਵੇ, ਐਦਾਂ ਦੀ ਸੇਵਾ ਮਹਾਰਾਜ ਪ੍ਰਵਾਨ ਨਹੀਂ ਕਰਦੇ। ਮੰਨ ਲਾ ਤੂੰ ਗੁਰਦੁਆਰੇ ਗਿਆ, ਬਾਣੀ ਦਾ ਵਾਕ ਆਪਾਂ ਨੂੰ ਆਉਂਦਾ ਵੀ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੈ ਚਿਤ ਲਾਏ। ਗੁਰੂ ਦੀ ਸੇਵਾ ਸਫਲ ਆ, ਪਰ ਸਫਲ ਕਿਵੇਂ ਆ? ਮਹਾਰਾਜ ਕਹਿੰਦੇ ਜੇ ਕੋ ਕਰੈ ਚਿੱਤ ਲਾਏ। ਹੁਣ ਚਿੱਤ ਕਿਵੇਂ ਲੱਗੂਗਾ?
ਸਤਿਗੁਰ ਕੀ ਸੇਵਾ ਸਫਲ ਹੈ, ਬੰਦਾ ਆਪਣੇ ਗੁਰੂ ਦੀ ਸੇਵਾ ਕਰ ਰਿਹਾ ਵਾ, ਗੁਰਦੁਆਰੇ ਜਾ ਕੇ ਕੋਈ ਸਫਾਈ ਕਰ ਰਿਹਾ, ਕੋਈ ਝਾੜੂ ਫੇਰ ਰਿਹਾ, ਉਹਦੀ ਸੇਵਾ ਸਫਲ ਕਿਵੇਂ ਆ? ਵੀ ਜੇ ਕੋਈ ਉਹ ਸੇਵਾ ਚਿੱਤ ਲਾ ਕੇ ਕਰੇਗਾ। ਹੁਣ ਚਿੱਤ ਹੋਵੇ ਬੰਦੇ ਦਾ, ਤਨ ਸਫਾਈ ਕਰ ਰਿਹਾ ਹੋਵੇ ਤੇ ਮਾਣ ਹੋਵੇ ਵੀ ਗਵਾਂਢੀ ਦੀ ਫਸਲ ਕਿੰਨੀ ਸੋਹਣੀ ਹੋ ਗਈ ਹੈ, ਮੇਰੀ ਹੋਈ ਨਹੀਂ, ਈਰਖਾ ਵਾ। ਮਾਣ ਹੋਵੇ ਬੰਦੇ ਦਾ ਵੀ ਜੇ ਅੱਜ ਮੈਂ ਸੇਵਾ ਕਰਨ ਆ ਗਿਆ, ਸਾਡਾ ਦੁਸ਼ਮਣ, ਸਾਡਾ ਜਿਹੜਾ ਸ਼ਰੀਕ ਆ, ਜਿੰਨਾ ਸਾਡੀ ਬਣਦੀ ਕੋਈ ਨਹੀਂ, ਉਹ ਵੀ ਸੇਵਾ ਕਰਨ ਆ ਗਿਆ ਵਾ। ਕਿ ਇੱਦਾਂ ਦੀ ਸੇਵਾ ਤੇਰੀ ਗੁਰੂ ਸਾਹਿਬ ਪ੍ਰਵਾਨ ਕਰਨਗੇ? ਸੇਵਾ ਕਰੋ, ਮੈਂ ਉਸ ਗੱਲ ਤੋਂ ਮੁਨਕਰ ਨਹੀਂ ਗਾ ਵੀ ਸੇਵਾ ਕਰੋ ਨਾ। ਸੇਵਾ ਕਰੋ, ਬਾਣੀ ਪੜ੍ਹੋ, ਸਿਮਰਨ ਕਰੋ, ਨਾਮ ਜਪੋ, ਪਰ ਜੇਕਰ ਨਾਮ ਜਪਣ ਦਾ ਤੇਰੇ ਮਨ ਦੇ ਵਿੱਚ ਜ਼ਹਿਰ ਆ ਤੇ ਐਸੀ ਸੇਵਾ ਗੁਰੂ ਸਾਹਿਬ ਨੇ ਤੇਰੀ ਪ੍ਰਵਾਨ ਨਹੀਂ ਕਰਨੀ। ਹੁਣ ਇੱਕ ਮੰਨ ਲਓ ਪੁੱਤ ਆ, ਉਦਾਹਰਨ ਮੈਂ ਕਈ ਵਾਰੀ ਦਿੱਤੀ ਆ, ਘਰ ਦੇ ਵਿੱਚ ਪੁੱਤ ਬਾਹਰੋਂ ਆਇਆ, ਉਹਨੇ ਬੁਲਟ ਸਟੈਂਡ ਤੇ ਲਾਇਆ, ਛੇਤੀ ਛੇਤੀ ਅੰਦਰ ਉਤਰਿਆ, ਕਮਰੇ ਵੱਲ ਨੂੰ ਭੱਜਿਆ, ਤਿਆਰ ਹੋ ਕੇ ਨਵਾਂ ਪਰਨਾ ਬੰਨ੍ਹ ਕੇ ਫੇਰ ਬਾਹਰ ਨੂੰ ਗਿਆ। ਉਹ ਬਾਹਰ ਬਾਪੂ ਬੈਠਾ, ਬਾਪੂ ਬਜ਼ੁਰਗ ਆ, ਹੈਂਡੀਕੈਪਡ ਆ, ਮੰਜੇ ਤੇ ਪਿਆ ਵਾ। ਉਹਨੇ ਬਾਪੂ ਨੇ ਕਹਿ ਤਾ, ਪੁੱਤਰਾ ਅੰਦਰੋਂ ਪਾਣੀ ਦਾ ਗਲਾਸ ਹੀ ਪਿਆ ਜਾ। ਉਹ ਮੁੰਡਾ ਬੜੇ ਗੁੱਸੇ ਦੇ ਨਾਲ ਉੱਥੋਂ ਨਿਕਲਿਆ, ਆਂਦਾ ਜਾ ਬੁੜਿਆ, ਤੇਰਾ ਹਾਲ ਹੀ ਇਹੋ ਰਹਿੰਦਾ ਵਾ। ਉਹ ਇਦਾਂ ਕਰਕੇ ਤੇ ਮੁੰਡਾ ਬੜੀ ਛੇਤੀ ਛੇਤੀ ਕਾਹਲੀ ਨਾਲ ਬਾਹਰ ਭੱਜਿਆ। ਹੁਣ ਉਹ ਬਜ਼ੁਰਗ ਆਪਣੀ ਘਰ ਵਾਲੀ ਨੂੰ, ਬਜ਼ੁਰਗ ਮਾਤਾ ਨੂੰ ਘਰੇ ਪੁੱਛਦਾ ਵਾ, ਉਹ ਆਂਦਾ ਵੀ ਆਪਣਾ ਭਾਗਵਾਨ ਨੇ ਜਿਹੜਾ ਮੁੰਡਾ ਬੜੀ ਕਾਹਲੀ 'ਚ ਗਿਆ, ਕਿੱਥੇ ਗਿਆ ਏ? ਤੇ ਉਹ ਮਾਤਾ ਗਾੜੀਓਂ ਜਵਾਬ ਦਿੰਦੀ ਆ ਵੀ ਬਾਹਰ ਛਬੀਲ ਲੱਗੀ ਆ ਤੇ ਸਾਡਾ ਮੁੰਡਾ ਬਾਹਰ ਛਬੀਲ ਤੇ ਪਾਣੀ ਪਿਆਉਣ ਗਿਆ, ਸੇਵਾ ਕਰਨ ਗਿਆ। ਹੁਣ ਦੱਸੋ ਕਿ ਐਸੀ ਸੇਵਾ ਗੁਰੂ ਸਾਹਿਬ ਪ੍ਰਵਾਨ ਕਰਨਗੇ? ਕਦੀ ਨਹੀਂ। ਘਰੇ ਪਿਓ ਨੇ ਪਾਣੀ ਮੰਗਿਆ, ਪਿਓ ਨੂੰ ਪਾਣੀ ਪਿਆਇਆ ਕੋਈ ਨਾ, ਤੇ ਬਾਹਰ ਲੋਕਾਂ ਵਾਸਤੇ ਛਬੀਲਾਂ ਲਾਉਂਦਾ ਫਿਰਦਾ ਵਾਂ, ਕਿ ਐਸੀ ਸੇਵਾ ਗੁਰੂ ਸਾਹਿਬ ਪ੍ਰਵਾਨ ਕਰਨਗੇ? ਮਹਾਰਾਜ ਕਹਿੰਦੇ ਨਹੀਂ, ਜੇਕਰ ਤੇਰਾ ਮਾਂ ਬਾਪ ਹੀ ਤੇਰੇ ਤੋਂ ਦੁਖੀ ਆ ਤੇ ਬਾਹਰ ਕਈ ਐਸੇ ਪੁੱਤ ਮੈਂ ਵੇਖੇ ਆ, ਮਾਫ ਕਰਨਾ ਆਂਟੀ ਜੀ, ਤੁਸੀਂ ਮੇਰੇ ਮਾਂ ਸਮਾਨ ਜੇ, ਤੇ ਪੁੱਛੋ ਵੀ ਆਪਦੀ ਮਾਂ ਨੂੰ ਘਰ ਵਾਲੀ ਮਗਰ ਲਾ ਕੇ ਬਿਰਧ ਆਸ਼ਰਮ ਕਿਉਂ ਛੱਡ ਕੇ ਆਇਆ ਵਾਂ? ਤੁਸੀਂ ਮੇਰੀ ਭੈਣ ਸਮਾਨ ਜੇ, ਪੁੱਛੋ ਵੀ ਆਪਣੀ ਭੈਣ ਤੋਂ ਪਿਛਾਂਹ ਕਿਉਂ ਹੋ ਕੇ ਬੈਠਾ ਵਾਂ? ਮੈਂ ਇਸ ਗੱਲ ਤੋਂ ਨਹੀਂ ਕਹਿੰਦਾ ਵੀ ਤੁਸੀਂ ਵੱਡੀ ਨੂੰ, ਮੈਂ ਗੁਰੂ ਸਾਹਿਬ ਦਾ ਸਿਧਾਂਤ ਆ, ਪਰ ਬੇਟੀ ਜੋ ਬੇਟੀ ਜਾਣੇ, ਪਰ ਇਸਤਰੀ ਜੋ ਮਾਤ ਬਖਾਨੇ। ਗੁਰੂ ਸਾਹਿਬ ਦਾ ਸਿਧਾਂਤ ਆ ਇਹ। ਤੇਰੇ ਤੋਂ ਵੱਡੀ ਆ, ਤੂੰ ਇਹ ਸੋਚ ਵੀ ਮੇਰੀ ਮਾਂ ਵਾ ਜਿਹੜੀ ਮੈਂ ਆਪਦੀ ਘਰੇ ਛੱਡ ਕੇ ਆਇਆ ਵਾਂ। ਤੇਰੇ ਬਰਾਬਰ ਦੀ ਆ, ਇਹ ਸੋਚ ਜਿਹੜੀ ਮੈਂ ਆਪਦੀ ਘਰੇ ਭੈਣ ਛੱਡ ਕੇ ਆਇਆ, ਇਹ ਵੀ ਮੇਰੀ ਭੈਣ ਆ। ਤੇਰੇ ਤੋਂ ਛੋਟੀ ਆ, ਤੂੰ ਇਹ ਸੋਚ ਜਿਹੜੀ ਮੈਂ ਆਪਦੀ ਧੀ ਘਰ ਛੱਡ ਕੇ ਆਇਆ, ਇਹ ਵੀ ਮੇਰੀ ਧੀ ਆ। ਪਰ ਆਪਦੀ ਮਾਂ ਨੂੰ ਬਿਰਧ ਆਸ਼ਰਮ ਛੱਡ ਕੇ ਆਇਆ ਮੈਂ ਤੇ ਬਾਹਰ ਲੋਕਾਂ ਨੂੰ ਆਂਟੀ ਜੀ ਤੁਸੀਂ ਮੇਰੀ ਮਾਂ ਬਰਾਬਰ ਜੇ, ਪੁੱਛੋ ਆਪਦੀ ਮਾਂ ਨੂੰ ਕਿਉਂ ਛੱਡ ਕੇ ਆਇਆ ਬਿਰਧ ਆਸ਼ਰਮ? ਆਂਟੀ ਜੀ ਤੁਸੀਂ ਮੇਰੀ ਆ ਫਲਾਨੀ ਮੇਰੀ ਧੀ ਬਰਾਬਰ ਆ, ਆ ਫਲਾਨੀ ਮੇਰੀ ਭੈਣ ਬਰਾਬਰ ਆ, ਆਪਦੀ ਭੈਣ ਨਾਲ ਬਣਦੀ ਆ।
ਸੌਖਾ ਮਹਾਰਾਜ ਨੇ ਤਰੀਕਾ ਦੱਸਿਆ ਵਾ। ਸੇਵਾ ਕਰਨੀ ਆ, ਪਰ ਸੇਵਾ ਕਰਦਿਆਂ ਆਪਣਾ ਮਨ ਵੀ ਸਾਫ਼ ਰੱਖ। ਮਨ ਸਾਫ਼ ਤੇਰਾ।